ਬੜਾ ਸਮਾਨ ਤੁਹਾਡੇ ਸਾਰਿਆਂ ਲਈ।
ਕੋਈ ਨਹੀਂ, ਕੋਈ ਉਹ ਤੁਸੀਂ ਕੋਈ ਗੱਲ ਨਹੀਂ, ਬਸ ਤੁਹਾਡੇ ਹਾਂਜੀ।
ਇੱਧਰ ਆਓ। ਰੂਪਾ ਜੀ ਕਿੱਥੇ ਗਏ? ਆਓ ਤਰਸੇਮ ਜੀ, ਆ ਤੁਸੀਂ ਆਪਣੇ ਹੱਥੀਂ ਦਿਓ ਬੱਚਿਆਂ ਨੂੰ, ਦਿਓ ਬੱਚਾ, ਬੇਟੇ ਨੂੰ ਦੇਵੋ। ਇਹ ਲੈ ਗੁੱਡੀਆ, ਤੂੰ ਲੈ ਪੁੱਤ, ਬਾਅਦ ਚੋਂ ਵੇਖ ਲੈਣਾ ਕਿਹੜਾ ਕਿਹਦਾ ਹੈਗਾ।
ਹਾਂਜੀ ਸਹੋਤਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕਸ਼ਮੀਰ ਸਿੰਘ ਸਹੋਤਾ, President, ਲਾਈਫ ਕੇਅਰ ਐਜੂਕੇਸ਼ਨ Welfare Society। ਤੇ ਪਿਛਲੇ ਦਿਨੀ ਇੱਕ ਮਜੀਠਾ ਦੇ ਨੇੜੇ ਪਿੰਡ ਹਮਜ਼ਾ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਇਸ ਜ਼ਰੂਰਤਮੰਦ ਪਰਿਵਾਰ ਦੀ, ਜਿਸ ਪਰਿਵਾਰ ਵਿੱਚ ਦੋ ਬੱਚੇ ਤੇ ਦਾਦੀ ਹੀ ਨੇ। ਉਹਨਾਂ ਦੇ ਬੱਚਿਆਂ ਦੇ ਮਾਤਾ-ਪਿਤਾ ਇਸ ਦੁਨੀਆ ਵਿੱਚ ਨਹੀਂ ਹੈ, ਕਾਫੀ ਗੁਰਬਤ ਦੀ ਜ਼ਿੰਦਗੀ ਜੀ ਰਿਹਾ ਸੀ। ਉਹ ਵੀਡੀਓ ਵਾਇਰਲ ਹੋਈ ਸੀ ਤੇ ਅੱਜ ਅਸੀਂ ਪਿੰਡ ਹਮਜ਼ਾ ਦੇ ਵਿੱਚ ਪਹੁੰਚੇ ਹਾਂ ਤੇ ਉਸ ਪਰਿਵਾਰ ਨਾਲ ਅ, ਬੈਠੇ ਤੇ ਦੇਖਿਆ ਕਿ ਉਹ ਇੱਕ ਸਰਾਂ ਦੇ ਵਿੱਚ ਰਹਿ ਰਹੇ ਨੇ। ਤੇ ਅੱਜ ਅਸੀਂ ਉਹਨਾਂ ਦੇ ਵਿੱਚ ਅ, ਉਹਨਾਂ ਲਈ ਗਰਮ ਕੱਪੜੇ ਲੈ ਕੇ ਆਏ, ਬੱਚਿਆਂ ਵਾਸਤੇ ਬੂਟ ਲੈ ਕੇ ਆਏ ਹਾਂ, ਕੰਬਲ ਲੈ ਕੇ ਆਏ ਹਾਂ ਤੇ ਪੂਰੇ ਘਰ ਦਾ ਰਾਸ਼ਨ ਲੈ ਕੇ ਆਏ ਹਾਂ। ਤੇ ਖਾਸ ਕਰਕੇ ਅੱਜ ਸਾਡੀ ਸੁਸਾਇਟੀ ਦੇ ਚੇਅਰਮੈਨ ਦੀਪਕ ਸੂਰੀ ਜੀ ਦਾ ਜਨਮ ਦਿਨ ਸੀ ਔਰ ਉਹਨਾਂ ਬੱਚਿਆਂ ਦੇ ਨਾਲ ਕੇਕ ਕੱਟ ਕੇ ਉਹ ਖੁਸ਼ੀ ਮਨਾਈ ਆ ਤੇ ਬੱਚਿਆਂ ਨੂੰ ਅ, ਦੇਖਿਆ ਕਿ ਬੱਚਿਆਂ ਜਦੋਂ ਕੇਕ ਕਟਾਇਆ ਤੇ ਬੱਚਿਆਂ ਨੂੰ ਸ਼ੂਜ਼ ਪਹਿਨਾਇਆ ਤੇ ਬੱਚਿਆਂ ਦੇ ਚਿਹਰੇ ਤੇ ਖੁਸ਼ੀ ਵੇਖ ਕੇ ਸਾਨੂੰ ਵੀ ਬੜੀ ਖੁਸ਼ੀ ਹੋਈ ਆ। ਤੇ ਮੈਂ ਧੰਨਵਾਦ ਕਰਦਾ ਸਾਰੇ ਹੀ ਸੁਸਾਇਟੀ ਮੈਂਬਰਾਂ ਦਾ, ਅ, ਖਾਸ ਕਰਕੇ ਵੂਮੈਨ ਟੀਮ ਮੈਡਮ ਸੰਦੀਪ ਸੰਧੂ ਜੀ, ਰੂਪਾ ਮੈਡਮ ਜੀ, ਢਿੱਲੋਂ ਮੈਡਮ ਰਚਨਾ ਜੀ ਤੇ ਹੋਰ ਵੀ ਸਾਰੀ ਟੀਮ ਤੇ ਦਾਨੀ ਸੱਜਣਾ ਦਾ, ਜਿਨ੍ਹਾਂ ਨੇ ਇਸ ਪਰਿਵਾਰ ਦੀ ਮਦਦ ਕਰ ਲਈ, ਸਾਡਾ ਸਹਿਯੋਗ ਕੀਤਾ। ਤੇ ਖਾਸ ਕਰ ਇੱਥੋਂ ਅ, ਤਰਸੇਮ ਸਿੰਘ ਜੀ ਜੋ ਇਸੇ ਪਿੰਡ ਤੋਂ ਹੀ ਨੇ ਤੇ ਰੋਸ਼ਨ ਜੀ, ਕੇਸ਼ਵ ਕੋਹਲੀ ਜੀ, ਅ, ਸੁਭਾਸ਼ ਮਜੀਠੀਆ ਜੀ ਤੇ ਰਮੇਸ਼ ਰਾਮਪੁਰਾ ਜੀ, ਜਿਨ੍ਹਾਂ ਨੇ ਇਹਨਾਂ ਦੀ ਖਬਰ ਡਿਸਪਲੇ ਕੀਤੀ ਸੀ ਤੇ ਸਾਡੇ ਤੱਕ ਪਹੁੰਚਾਈ ਸੀ। ਸੋ ਅੱਜ ਅਸੀਂ ਇਹ ਪਰਿਵਾਰ ਦੀ ਮਦਦ ਕਰਨ ਲਈ ਇੱਥੇ ਪਹੁੰਚੇ ਹਾਂ। ਸੋ ਇਸ ਪਰਿਵਾਰ ਨੂੰ ਇਹ ਸਮਾਨ ਦੇ ਕੇ ਅਸੀਂ ਭਾਗਾਂ ਵਾਲੇ ਸਮਝ ਰਹੇ ਹਾਂ ਕਿ ਸਾਨੂੰ ਇਹਨਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤੇ ਅੱਜ ਅਸੀਂ ਜਿਹੜੀ ਆ ਦੀਵਾਲੀ ਆ ਇਹਨਾਂ ਬੱਚਿਆਂ ਦੇ ਨਾਲ ਹੀ ਸੈਲੀਬ੍ਰੇਟ ਕੀਤੀ ਆ, ਕੇਕ ਖਵਾ ਕੇ ਹੋਰ ਅ, ਬੱਚਿਆਂ ਵਾਸਤੇ ਦੀਵਾਲੀ ਦੇ ਗਿਫਟ ਲੈ ਕੇ ਆਏ ਹਾਂ। ਸੋ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਕਹਿੰਦਾ। ਧੰਨਵਾਦ ਜੀ।
ਠੀਕ ਹੈ,
ਜੀ, ਤੁਸੀਂ ਬੋਲੋ।
ਹਾਂਜੀ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਮੇਰੀਆਂ ਆਈਆਂ ਹੋਈਆਂ ਭੈਣਾਂ ਨੂੰ ਔਰ ਜਿਹੜੇ ਐਜੂਕੇਸ਼ਨ ਟੀਮ ਦੇ ਜਿਹੜੇ life education life care team ਦੇ ਜੋ ਸਾਰੇ ਹੀ ਮੈਂਬਰ ਆਏ ਨੇ, ਮੈਂਬਰ ਸਾਹਿਬਾਨ, ਮੇਰੀਆਂ ਭੈਣਾਂ, ਮੇਰੇ ਵੀਰ, ਇਹਨਾਂ ਦੇ ਜੋ ਚੇਅਰਮੈਨ ਸਾਹਿਬ ਸਾਡੇ ਦੀਪਕ ਸੂਰੀ ਜੀ ਔਰ ਸਹੋਤਾ ਸਾਹਿਬ ਜੀ ਆਏ ਨੇ ਔਰ ਇਹਨਾਂ ਦਾ ਹੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਸੰਦੀਪ, ਇਹ ਤੁਸੀਂ ਆ ਜਾਓ ਨਾਲ।
ਜੋ ਮੇਰੇ ਮੀਡੀਆ ਵਾਲੇ ਵੀਰ ਨੇ, ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਦੇ ਦੁਆਰਾ ਹੀ ਇਹ ਬੱਚਿਆਂ ਦੀ ਇੱਥੋਂ ਤੱਕ ਜਿਹੜੀ ਆ ਸਹੂਲਤ ਹੋ ਸਕੀ ਆ ਮੀਡੀਆ ਦੇ ਦੁਆਰਾ। ਔਰ ਫਿਰ ਦੁਬਾਰਾ ਤੋਂ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਪੂਰੀ ਟੀਮ ਦਾ ਔਰ ਜਿਨ੍ਹਾਂ ਨੇ ਵੱਡਾ ਇਹ ਉਪਰਾਲਾ ਕੀਤਾ ਔਰ ਗਰੀਬ ਬੱਚਿਆਂ ਦਾ ਇਹਨਾਂ ਨੇ ਅੱਜ ਇੱਕ ਜ਼ਰੂਰਤਮੰਦ ਬੱਚਿਆਂ ਦੇ ਵਾਸਤੇ ਇੰਨਾ ਵੱਡਾ ਉਪਰਾਲਾ ਕੀਤਾ। ਉਹਨਾਂ ਦੇ ਜ਼ਰੂਰਤ ਦੀਆਂ ਸਮਾਨ, ਬੂਟ ਵਗੈਰਾ, ਬਲੈਂਕਟ ਸੀ ਔਰ ਕੱਪੜੇ ਸੀ, ਉਹਨਾਂ ਨੂੰ ਦਿੱਤੇ ਆ। ਔਰ ਬੜੀ ਹੀ ਖੁਸ਼ੀ ਦੀ ਗੱਲ ਆ ਵੀ ਇਹਨਾਂ ਨੇ ਆਪਣਾ ਅੱਜ ਆਪਣਾ ਬਰਥਡੇ ਜਿਹੜਾ ਵਾ, ਉਹ ਵੀ ਇੱਥੇ ਇਹਨਾਂ ਦੇ ਨਾਲ, ਬੱਚਿਆਂ ਦੇ ਨਾਲ ਆ ਕੇ ਮਨਾਇਆ ਵਾ। ਔਰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪਿੰਡ ਵਾਸੀਆਂ ਨੂੰ, ਜਿੰਨੇ ਵੀ ਮੇਰੇ ਵੀਰ ਮੇਰੀ ਆਵਾਜ਼ ਨੂੰ ਸੁਣ ਰਹੇ, ਸਭ ਨੂੰ ਮੇਰੀਆਂ ਮੇਰੇ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਜੀ। ਬਹੁਤ ਧੰਨਵਾਦ ਜੀ ਪੂਰੀ ਟੀਮ ਦਾ, ਸ਼ੁਕਰੀਆ।